ਅੱਜ ਦਾ ਸਾਡਾ ਟੌਪਿਕ ਹੈ ਵਿਸ਼ੇਸ਼ਣ। ਵਿਸ਼ੇਸ਼ਣ ਨੂੰ ਇੰਗਲਿਸ਼ ਵਿੱਚ ਐਡਜੈਕਟਿਵ ਵੀ ਕਹਿੰਦੇ ਹਨ। ਵਿਸ਼ੇਸ਼ਣ ਉਹ ਹੁੰਦਾ ਹੈ ਜਿਹੜੇ ਸ਼ਬਦ ਨਾਂਵ ਜਾਂ ਪੜਨਾਂਵ ਨੂੰ ਆਮ ਤੋਂ ਖਾਸ ਬਣਾਉਂਦੇ ਹਨ, ਉਸ ਨੂੰ ਵਿਸ਼ੇਸ਼ਣ ਕਹਿੰਦੇ ਹਨ। ਜਿਵੇਂ ਕਿ ਛੋਟਾ, ਪਤਲਾ, ਲੰਬਾ, ਹਸਮੁਖ। ਅਗਰ ਜੇ ਅਸੀਂ ਇਹਨੂੰ ਵਾਕ ਵਿੱਚ ਬਣਾਈਏ ਤੇ ਇਹ ਮੇਜ਼ ਛੋਟਾ ਹੈ। ਛੋਟਾ ਸ਼ਬਦ ਵਿੱਚ ਕੀ ਹੋ ਗਿਆ? ਇਸ ਦਾ ਵਿਸ਼ੇਸ਼ਣ। ਇਸਨੇ ਮੇਜ਼ ਦੀ ਵਿਸ਼ੇਸ਼ਤਾ ਦੱਸੀ ਕਿ ਇਹ ਮੇਜ਼ ਛੋਟਾ ਹੈ। ਤੇ ਇਸ ਵਿੱਚ ਵਿਸ਼ੇਸ਼ਣ ਚੁਣੋ ਆ ਜਾਏ ਤਾਂ ਕੀ ਆ ਜਾਏਗਾ? ਛੋਟਾ। ਛੋਟੇ ਨੀਚੇ ਅੰਡਰਲਾਈਨ ਹੋ ਜਾਏਗਾ, ਇਹ ਵਿਸ਼ੇਸ਼ਣ ਹੈ। ਤੇ ਅੱਗੋਂ ਜੈਸੇ ਇਹ ਲੜਕਾ ਹਸਮੁਖ ਹੈ, ਤੇ ਲੜਕਾ ਤਾਂ ਹੈ ਪਰ ਇਹ ਕੀ ਹੈ? ਹਸਮੁਖ। ਹਸਮੁਖ ਨੇ ਉਸ ਨੂੰ ਵਿਸ਼ੇਸ਼ ਬਣਾ ਦਿੱਤਾ। ਹਸਮੁਖ ਉਸ ਦੀ ਵਿਸ਼ੇਸ਼ਤਾ ਹੋ ਗਈ ਤੇ ਇਸ ਨੂੰ ਕੀ ਕਹਿੰਦੇ ਹਨ? ਵਿਸ਼ੇਸ਼ਣ। ਵਿਸ਼ੇਸ਼ਣ ਪੰਜ ਪ੍ਰਕਾਰ ਦੇ ਹੁੰਦੇ ਹਨ, ਜਿਵੇਂ ਗੁਣਵਾਚਕ ਵਿਸ਼ੇਸ਼ਣ। ਪਹਿਲਾ ਹੈ ਗੁਣਵਾਚਕ ਵਿਸ਼ੇਸ਼ਣ, ਦੂਸਰਾ ਹੈ ਸੰਖਿਆਵਾਚਕ ਵਿਸ਼ੇਸ਼ਣ, ਪਰਿਮਾਣਵਾਚਕ ਵਿਸ਼ੇਸ਼ਣ, ਨਿਸ਼ਚੈਵਾਚਕ ਵਿਸ਼ੇਸ਼ਣ, ਪੜਨਾਂਵੀ ਵਿਸ਼ੇਸ਼ਣ। ਗੁਣਵਾਚਕ ਵਿਸ਼ੇਸ਼ਣ ਵਿੱਚ ਜੈਸੇ ਹੋ ਗਿਆ ਲਾਲ, ਛੋਟਾ, ਪਤਲਾ, ਜਿਸ ਵਿੱਚ ਸ਼ਬਦਾਂ ਦੇ ਗੁਣ ਔਗੁਣ ਦੱਸੇ ਜਾਣ ਤੇ ਉਸ ਨੂੰ ਕੀ ਕਹਿੰਦੇ ਹਨ? ਗੁਣਵਾਚਕ ਵਿਸ਼ੇਸ਼ਣ। ਜਿਵੇਂ ਇਹ ਕਾਲਾ ਘੋੜਾ ਹੈ। ਇਹ ਘੋੜਾ ਤਾਂ ਹੈ ਪਰ ਇਹ ਕੀ ਹੈ? ਕਾਲਾ। ਤੇ ਇਸ ਤੋਂ ਇਸ ਦਾ ਪਤਾ ਚੱਲ ਗਿਆ, ਗੁਣ ਪਤਾ ਚੱਲ ਗਿਆ, ਇਹ ਗੁਣਵਾਚਕ ਵਿਸ਼ੇਸ਼ਣ ਹੋ ਗਿਆ। ਤੇ ਉਹ ਹਸਮੁਖ ਲੜਕਾ ਹੈ। ਉਹ ਲੜਕਾ ਤਾਂ ਹੈ ਪਰ ਕੀ ਹੈ? ਹਸਮੁਖ। ਤੇ ਇਸ ਦਾ ਹਸਮੁਖ ਉਸ ਦਾ ਗੁਣ ਹੋ ਗਿਆ, ਇਸ ਤੋਂ ਉਸਦੇ ਗੁਣਵਾਚਕ ਵਿਸ਼ੇਸ਼ਣ ਬਣ ਗਿਆ। ਦੂਸਰੇ ਨੰਬਰ ਤੇ ਹੈ ਸੰਖਿਆਵਾਚਕ ਵਿਸ਼ੇਸ਼ਣ, ਜੋ ਨਾਵਾਂ ਦੇ ਪੜਨਾਵਾਂ ਦੀ ਗਿਣਤੀ ਨੂੰ ਦੱਸਦੇ ਹਨ, ਉਸ ਨੂੰ ਸੰਖਿਆਵਾਚਕ ਵਿਸ਼ੇਸ਼ਣ ਕਹਿੰਦੇ ਹਨ। ਜਿਵੇਂ 10, 20, ਪੂਰਾ। ਤੇ ਜਿਵੇਂ ਮੇਰੇ ਕੋਲ ਚਾਰ ਕਿਤਾਬਾਂ ਹਨ, ਇਹ ਚਾਰ ਕਿਤਾਬਾਂ ਹਨ, ਚਾਰ ਕੀ ਹੋ ਗਿਆ? ਸੰਖਿਆਵਾਚਕ ਵਿਸ਼ੇਸ਼ਣ। ਇਹ ਤਿੰਨ ਕੁਰਸੀਆਂ ਹਨ, ਤੇ ਤਿੰਨ, ਇਸ ਵਿੱਚ ਤਿੰਨ ਸ਼ਬਦ ਲੱਗ ਗਿਆ, ਇਹ ਸੰਖਿਆ ਦੱਸ ਰਹੀ ਹੈ, ਤੇ ਮਤਲਬ ਇਹ ਕੀ ਹੋ ਗਿਆ? ਸੰਖਿਆਵਾਚਕ ਵਿਸ਼ੇਸ਼ਣ। ਨੈਕਸਟ ਹੈ ਪਰਿਮਾਣਵਾਚਕ ਵਿਸ਼ੇਸ਼ਣ। ਪਰਿਮਾਣਵਾਚਕ ਵਿਸ਼ੇਸ਼ਣ ਵਿੱਚ ਅਸੀਂ ਨਾਂਵ ਜਾਂ ਪੜਨਾਂਵ ਦੇ ਮਾਪ ਤੋਲ ਦੀ ਗਿਣਤੀ ਦੱਸਦੇ ਹਾਂ, ਮਾਪ ਤੋਲ ਦੱਸਿਆ ਜਾਂਦਾ ਇਸ ਵਿੱਚ, ਤੇ ਇਸ ਨੂੰ ਕੀ ਕਹਿੰਦੇ ਹਨ? ਪਰਿਮਾਣਵਾਚਕ। ਜਿਵੇਂ ਥੋੜਾ, ਬਹੁਤਾ, ਕਾਫੀ। ਤੇ ਜੈਸੇ ਹੋ ਗਿਆ ਕਿ ਇਹ ਬਹੁਤ ਸਾਰੀਆਂ ਕਿਤਾਬਾਂ ਪਈਆਂ ਹਨ, ਇਸ ਵਿੱਚ ਕੁਝ ਲੀਟਰ ਤੇਲ ਹੈ, ਇਸ ਵਿੱਚ ਜ਼ਿਆਦਾ ਪਾਣੀ ਪਿਆ ਹੈ। ਮਤਲਬ ਇਸ ਤੋਂ ਸਾਨੂੰ ਸ਼ਿਓਰਟੀ ਨਹੀਂ ਹੋਈ, ਪਰ ਇਹ ਹੈਗਾ ਕਿ ਇਸ ਦੇ ਵਿੱਚ ਸਮਾਨ ਪਿਆ ਹੋਇਆ ਹੈ। ਨਿਸ਼ਚੈਵਾਚਕ ਵਿਸ਼ੇਸ਼ਣ। ਨੈਕਸਟ ਹੈ ਨਿਸ਼ਚੈਵਾਚਕ ਵਿਸ਼ੇਸ਼ਣ। ਉਹ ਹੁੰਦੇ ਹਨ ਜਿਹੜੇ ਕਿਸੇ ਸ਼ਬਦ ਨੂੰ ਇਸ਼ਾਰੇ ਨਾਲ ਹੀ ਆਮ ਤੋਂ ਖਾਸ ਬਣਾ ਦਿੰਦੇ ਹਨ, ਜਿਵੇਂ ਇਹ, ਉਹ। ਜਿਵੇਂ ਇਹ ਮੇਰਾ ਘਰ ਹੈ, ਇਸ ਤੋਂ ਪਤਾ ਚੱਲ ਗਿਆ ਸ਼ਿਓਰਟੀ ਕਿ ਇਹ ਮੇਰਾ ਹੀ ਘਰ ਹੈ, ਤੇ ਇਹ ਹੋ ਗਿਆ ਨਿਸ਼ਚੈਵਾਚਕ ਵਿਸ਼ੇਸ਼ਣ। ਉਹ ਸਾਡਾ ਸਕੂਲ ਹੈ। ਉਹ ਕੀ ਹੋ ਗਿਆ ਵਿੱਚ? ਉਹ ਮਤਲਬ ਇਸ਼ਾਰੇ ਨਾਲ ਦੱਸਿਆ ਗਿਆ ਕਿ ਉਹ ਸਾਡਾ ਸਕੂਲ ਹੈ, ਤੇ ਇਹ ਹੋ ਗਿਆ ਨਿਸ਼ਚੈਵਾਚਕ ਵਿਸ਼ੇਸ਼ਣ। ਨੈਕਸਟ ਹੈ ਪੜਨਾਮੀ ਵਿਸ਼ੇਸ਼ਣ। ਪੜਨਾਮੀ ਵਿਸ਼ੇਸ਼ਣ ਉਹ ਖੁਦ ਪੜਨਾਂਵ ਹੁੰਦੇ ਹੋਏ ਨਾਂਵ ਸ਼ਬਦਾਂ ਨੂੰ ਆਮ ਤੋਂ ਖਾਸ ਬਣਾ ਦਿੰਦਾ ਹੈ, ਉਸ ਨੂੰ ਪੜਨਾਮੀ ਵਿਸ਼ੇਸ਼ਣ ਕਹਿੰਦੇ ਹਨ। ਜੈਸੇ ਮੇਰਾ, ਤੇਰਾ, ਤੁਹਾਡਾ। ਜਿਵੇਂ ਮੇਰਾ ਖਿਡੌਣਾ ਬਹੁਤ ਸੁੰਦਰ ਹੈ। ਮੇਰਾ ਸ਼ਬਦ ਕੀ ਹੋ ਗਿਆ? ਪੜਨਾਂਵ। ਤੇ ਇਸ ਨੇ ਆਮ ਤੋਂ ਖਾਸ ਕਿਸੇ ਬਣਾਇਆ? ਮੇਰਾ ਖਿਡੌਣਾ ਬਹੁਤ ਸੁੰਦਰ ਹੈ। ਸੁੰਦਰ ਵਿੱਚ ਕੀ ਹੋ ਗਿਆ? ਇਸ ਦੀ ਵਿਸ਼ੇਸ਼ਤਾ ਦੱਸ ਦਿੱਤੀ ਗਈ ਤੇ ਇਹ ਪੜਨਾਮੀ ਵਿਸ਼ੇਸ਼ਣ ਬਣ ਗਿਆ। ਤੁਹਾਡਾ ਪੈਨ ਲਾਲ ਹੈ। ਤੁਹਾਡਾ ਹੋ ਗਿਆ ਪੜਨਾਂਵ, ਪੜਨਾਮੀ ਵਿਸ਼ੇਸ਼ਣ, ਕਿਉਂਕਿ ਇਸ ਵਿੱਚ ਕਿਸ ਦਾ ਨਾਮ ਨਹੀਂ ਆਇਆ, ਨਾ ਪਲੇਸ, ਥਿੰਗ, ਕਿਸ ਦਾ ਨਾਮ ਨਹੀਂ ਆਇਆ। ਤੁਹਾਡਾ ਪੈਨ ਲਾਲ ਹੈ, ਤੁਹਾਡਾ ਹੋ ਗਿਆ ਪੜਨਾਂਵ ਤੇ ਲਾਲ ਕੀ ਹੋ ਗਿਆ? ਵਿਸ਼ੇਸ਼ਣ। ਉਸਨੇ ਉਸਦੀ ਵਿਸ਼ੇਸ਼ਤਾ ਦੱਸ ਦਿੱਤੀ ਕਿ ਤੁਹਾਡਾ ਪੈਨ ਲਾਲ ਹੈ। ਹੋਰ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। Please like, share and comment.